ਅਸੀਂ ਪ੍ਰੇਜ਼ ਕਰਨਾ ਚਾਹੁੰਦੇ ਹਾਂ ਗਿੱਪੀ ਤੇ ਉਹਨਾਂ ਦੀ ਵਾਈਫ ਦੀ ਪਰਵਰਿਸ਼ ਦੀ, ਕਿ ਜਿਸ ਦੇ ਸਦਕਾ ਉਹਨਾਂ ਦੇ ਤਿੰਨੋਂ ਬੱਚੇ ਪੱਗ ਸਜਾਉਂਦੇ ਨੇ, ਆਪਣੇ ਪਰਿਵਾਰ ਨਾਲ ਜੁੜੇ ਹੋਏ ਨੇ, ਆਪਣੀ ਜ਼ੁਬਾਨ ਨਾਲ ਜੁੜੇ ਹੋਏ ਨੇ।
ਜੀ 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 ਜੀ
ਮੈਂ ਸੱਚੀ ਜਾਣਨਾ ਚਾਹੁੰਦਾ ਇਹ ਪ੍ਰੋਸੈਸ ਬਾਰੇ, ਕਿਉਂਕਿ ਨਾ ਇੱਕ ਮਾਂ-ਬਾਪ ਦਾ ਇੱਕ ਇਕੁਅਲ ਯੋਗਦਾਨ ਹੁੰਦਾ ਹੈ ਜਦ ਬੱਚੇ ਇਸ ਤਰ੍ਹਾਂ ਦੇ ਨਾਲ ਜਿਉਂਦੇ ਨੇ, ਇਸ ਤਰ੍ਹਾਂ ਨਾਲ ਜੁੜਦੇ ਨੇ।
ਜੀ ਜੀ।
ਮੈਂ ਉਹ ਜਰਨੀ ਜਾਣਨਾ ਚਾਹੁੰਦਾ ਕਿ ਉਹ ਕੀ ਫੈਸਲੇ ਸੀਗੇ ਜਿਹੜੇ ਗਿੱਪੀ ਗਰੇਵਾਲ ਤੇ ਉਹਨਾਂ ਦੀ ਵਾਈਫ ਨੇ ਲਏ
ਦੇਖੋ,
ਜਦ ਬੱਚਾ ਹੋ ਗਿਆ ਕਿ ਅਸੀਂ ਆਹ ਜਿਹੜੇ ਗਰਾਊਂਡ ਰੂਲਸ ਬਣਾਉਣੇ ਆ ਕਿ ਆਪਣੇ ਬੱਚਿਆਂ ਲਈ।
ਨਹੀਂ, ਜਿਹੜੇ ਕੀ ਆ ਕਿ ਬੱਚਿਆਂ ਦੇ ਲਈ ਜ਼ਿਆਦਾ ਫੈਸਲੇ ਜਿਹੜੇ ਉਹ ਮੇਰੀ ਵਾਈਫ ਦੇ ਜ਼ਿਆਦਾ ਲਏ ਹੋਏ ਫੈਸਲੇ ਨੇ ਵੀ, ਕਿਉਂਕਿ ਮੈਨੂੰ ਐ ਹੁੰਦਾ ਕਿ ਉਹ ਸਭ ਤੋਂ ਵੱਧ ਟਾਈਮ ਉਹਦਾ ਉਹਨਾਂ ਨਾਲ ਹੁੰਦਾ, ਕਿਉਂਕਿ ਉਹਨੇ ਪੂਰੀ ਆਪਣੀ ਲਾਈਫ ਡੈਡੀਕੇਟ ਉਹਨਾਂ ਨੂੰ ਕੀਤੀ ਹੋਈ ਆ, ਕਿਉਂਕਿ ਬਾਹਰ ਆਪਾਂ ਨੂੰ ਹੀ ਪਤਾ ਕੰਟਰੀਆਂ 'ਚ ਮੋਸਟਲੀ ਲੇਡੀਜ਼ ਜ਼ਿਆਦਾ ਕੰਮ ਕਰਦੀਆਂ ਨੇ ਇਹ ਉਹ, ਹੈ ਨਾ।
ਹੂੰ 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 ਜੀ। ਹੂੰ ਬਿਲਕੁਲ ਬਿਲਕੁਲ।
ਸੋ ਇੱਥੇ ਵੀ ਉਹ ਸਾਰਾ ਟੇਕ ਕੇਅਰ ਕਰਦੀ ਹੁੰਦੀ ਸੀ ਚੀਜ਼ਾਂ ਦੀ, ਹੈ ਨਾ।
ਹੂੰ ਹੂੰ ਹੂੰ
ਉਹਨੇ ਸਾਰਾ ਕੁਛ ਛੱਡ ਕੇ ਟੋਟਲੀ ਬੱਚਿਆਂ 'ਤੇ ਹੋਈ, ਹੈ ਨਾ।
ਬਿਲਕੁਲ।
ਸੋ ਮੈਨੂੰ ਵੀ ਐਂ ਸੀ ਕਿ ਯਾਰ ਇਹ 100% ਜਿਹੜੀ ਚੀਜ਼ ਉਹ ਕਈ ਵਾਰੀ ਮੈਨੂੰ ਕਹਿੰਦੀ ਆ ਕਿ ਆਹ ਚੀਜ਼ ਆਪਾਂ ਮੰਨ ਲਓ ਕਿ ਏਕਮ ਦੀ ਕੋਈ ਚੀਜ਼ ਆ, ਉਹ ਕਹਿੰਦੀ ਆ ਵੀ ਇਹ ਆਪਾਂ ਨਹੀਂ ਠੀਕ ਕਰਨੀ ਆ, ਵੀ ਮੈਨੂੰ ਲੱਗਦਾ ਇਹ ਇੱਦਾਂ ਨਹੀਂ ਹੈਗਾ, ਹੈ ਨਾ।
ਹੂੰ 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 ਹੂੰ
ਮੈਨੂੰ ਲੱਗਦਾ ਮੈਂ ਨਹੀਂ, ਤੈਨੂੰ ਇੱਦਾਂ ਹੀ ਲੱਗੀ ਜਾਂਦਾ ਹੈ ਨਹੀਂ। ਫਿਰ ਮੈਂ ਥੋੜ੍ਹੀ ਟਾਈਮ ਬਾਅਦ ਰਿਅਲਾਈਜ਼ ਹੁੰਦੀ ਆ ਉਹ ਚੀਜ਼, ਹੈ ਨਾ। ਤਾਂ ਮੈਂ ਸੋਚਦਾ ਵੀ ਇਹਨੂੰ ਪਹਿਲਾਂ ਹੀ 6 ਮਹੀਨੇ ਪਤਾ ਲੱਗ ਗਿਆ ਨਾ ਕਿ ਕਿੱਦਾਂ, ਹੈ ਨਾ, ਕਿਉਂਕਿ ਉਹ ਹਰ ਚੀਜ਼ ਅਬਜ਼ਰਵ ਕਰਦੀ ਆ ਉਹਨਾਂ ਦੀ, ਹੈ ਨਾ, ਕਿ ਆਪਾਂ ਇੱਦਾਂ ਕਰਨਾ, ਆਪਾਂ ਉੱਦਾਂ ਕਰਨਾ।
ਹੂੰ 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 ਹੂੰ
ਸੋ ਮੈਨੂੰ ਐਂ ਲੱਗਦਾ ਕਿ ਉਹ ਚੀਜ਼ਾਂ ਕਰਕੇ ਕਿਤੇ ਨਾ ਕਿਤੇ, ਕਿਉਂਕਿ ਤੁਸੀਂ ਬੱਚੇ ਦੇ ਵਿੱਚ ਨਾ ਦੇਖੋ, ਬੱਚੇ ਦੀ ਨੇਚਰ ਆ ਜਾਂ ਬਹੁਤ ਚੀਜ਼ਾਂ ਨੇ, ਉਹ ਤਾਂ ਉਹ ਲੈ ਕੇ ਹੀ ਪੈਦਾ ਹੁੰਦਾ, ਹੈ ਨਾ, ਉਹਦੇ ਅੰਦਰ ਹੀ ਹੁੰਦੀਆਂ ਨੇ।
ਹੂੰ ਹੂੰ ਹੂੰ
ਆਪਾਂ ਉਹਨਾਂ ਨੂੰ ਪੋਲਿਸ਼ ਕਰ ਸਕਦੇ ਹਾਂ, ਉਹਦੇ 'ਚ ਕੀ ਹਿਡਨ ਟੈਲੈਂਟ ਆ, ਉਹਦੇ 'ਚ ਕੀ ਚੰਗੀ ਚੀਜ਼ ਆ, ਉਹਦਾ ਕੀ ਪਲੱਸ ਆ, ਕੀ ਮਾਈਨਸ ਆ।
ਹੂੰ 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 ਹੂੰ
ਉਹ ਮਾਂ ਪਿਓ ਜੇ ਉਹ ਸਮਝਣ। ਮੇਰਾ ਇੱਕ ਅੱਗੇ ਅਰਦਾਸ ਸਰਬੱਤ ਦੇ ਭਲੇ ਦੀ ਵਿੱਚ ਇੱਕ ਡਾਇਲੋਗ ਆ, ਕਹਿੰਦਾ ਯਾਰ ਮੈਂ ਸਾਰੀ ਉਮਰ ਨਾ, ਕਹਿੰਦਾ ਆਪਣੇ ਪੁੱਤ ਨੂੰ ਸਮਝਾਉਣ 'ਚ ਕੱਢ ਦਿੱਤੀ, ਕਹਿੰਦਾ ਕਾਸ਼ ਕਿਤੇ ਮੈਂ ਉਹਨੂੰ ਸਮਝਿਆ ਹੁੰਦਾ ਨਾ, ਗੱਲ ਹੋਰ ਹੋ ਜਾਣੀ ਸੀ, ਹੈ ਨਾ।
ਹੂੰ ਕਿਆ ਬਾਤ ਹੈ।
ਸੋ ਆਪਾਂ ਕਈ ਵਾਰੀ ਸਮਝਦੇ ਨਹੀਂ ਗੇ, ਹੈ ਨਾ, ਅਤੇ ਵੀ ਬੱਚੇ ਨੂੰ ਸਮਝਣਾ ਬਹੁਤ ਜ਼ਰੂਰੀ ਆ।
ਹੂੰ ਹੂੰ
ਸੋ ਜਦੋਂ ਤੁਸੀਂ ਉਹ ਸਮਝ ਲੈਂਦੇ ਹੋ, ਮੈਨੂੰ ਲੱਗਦਾ ਚੀਜ਼ਾਂ ਠੀਕ ਹੋ ਜਾਂਦੀਆਂ ਨੇ।
ਹੂੰ ਹੂੰ।